ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿੱਤਰੋ, ਆਪਾਂ ਨੇ ਕੱਲ ਸਵਾਲ ਕੀਤਾ ਸੀ ਇੱਕ। ਆਪਾਂ ਨੇ ਸਵਾਲ ਕੀਤਾ ਸੀ ਵੀ ਜਿਹੜਾ ਤਿੱਬਤ ਦੀ ਧਰਤੀ ਤੇ ਮਹਾਨ ਜਰਨੈਲ, ਮਹਾਨ ਯੋਧਾ ਸ਼ਹੀਦ ਹੁੰਦਾ, ਉਹਦਾ ਨਾਮ ਕੀ ਹੈ? ਇਹ ਆਪਾਂ ਉਹਦਾ ਉਸ ਸਵਾਲ ਦਾ ਜਵਾਬ ਦੇਣ ਲੱਗੇ ਹਾਂ ਜੀ। ਉਸ ਮਹਾਨ ਯੋਧੇ ਦਾ ਨਾਮ ਸੀ ਜਨਰਲ ਜੋਰਾਵਰ ਸਿੰਘ। ਦੁਬਾਰੇ ਨੋਟ ਕਰ ਲਿਓ, ਕਈ ਵਾਰੀ ਇਹ ਪੜ੍ਹਾਈ ਦੇ ਵਿੱਚ ਵੀ ਸਵਾਲ ਆ ਜਾਂਦਾ ਹੁੰਦਾ। ਤੇ ਜਿਹੜਾ ਉਹ ਤਿੱਬਤ ਦੀ ਧਰਤੀ ਦੇ ਉੱਤੇ ਯੋਧਾ ਜਰਨੈਲ ਸ਼ਹੀਦ ਹੁੰਦਾ, ਜਨਰਲ ਜੋਰਾਵਰ ਸਿੰਘ ਨਾਮ ਸੀ ਉਹਦਾ। ਤੇ ਹੁਣ ਅੱਜ ਦਾ ਸਵਾਲ ਨੰਬਰ ਦੋ, ਨਾਲ ਦੀ ਨਾਲ ਇਹ ਵੀ ਨੋਟ ਕਰ ਲਓ। ਸਵਾਲ ਨੰਬਰ ਦੋ, ਜਿਹੜਾ ਇਹ ਜਨਰਲ ਜੋਰਾਵਰ ਸਿੰਘ ਉੱਥੇ ਸ਼ਹੀਦ ਹੋਇਆ ਜੀ, ਆਪਾਂ ਕੱਲ ਵੀ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ, ਇਹਦਾ ਮਾਸ ਵੀ ਵਿਕਿਆ, ਇਹਦੇ ਕੇਸ ਵੀ ਵਿਕੇ। ਅੱਜ ਦਾ ਸਵਾਲ ਆ ਸਾਡਾ ਵੀ ਜਨਰਲ ਜੋਰਾਵਰ ਸਿੰਘ ਦੇ ਕੇਸ ਤੇ ਮਾਸ ਕੀ ਰੇਟ ਵਿੱਚ ਵਿਕਦੇ ਨੇ ਉੱਥੇ ਤਿੱਬਤ ਦੀ ਧਰਤੀ ਤੇ? ਇਹਦਾ ਮਾਸ ਤੇ ਇਹਦੇ ਕੇਸ ਕੈ ਰੁਪਏ ਕਿਲੋ ਤੇ ਇੱਕ ਕੇਸ ਦਾ ਰੇਟ ਕੀ ਰੇਟ ਵਿਕਿਆ ਜੀ? ਅੱਜ ਦਾ ਸਵਾਲ ਹੈ। ਤੁਸੀਂ ਆਪੋ ਆਪਣੀ ਜਵਾਬ ਜਿਹੜਾ ਆਪੋ ਆਪਣਾ ਉਹ ਕਮੈਂਟਾਂ ਵਿੱਚ ਅੱਜ ਦੇ ਸਵਾਲ ਦਾ ਜਵਾਬ ਵੀ ਜ਼ਰੂਰ ਦਿਓ ਜੀ। ਕੱਲ ਦੇ ਸਵਾਲ ਦਾ ਜਵਾਬ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ ਤੇ ਅੱਜ ਦੇ ਸਵਾਲ ਦਾ ਸਵਾਲ ਨੰਬਰ ਦੋ ਦਾ ਜਵਾਬ ਆਪਾਂ ਤੁਹਾਨੂੰ ਕੱਲ ਦੀ ਵੀਡੀਓ ਵਿੱਚ ਦੇਵਾਂਗੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਸਵਾਲ ਦਾ ਸਹੀ ਉੱਤਰ ਜ਼ਰੂਰ ਦੇਣਾ ਜੀ। ਸੋ ਸਾਰਿਆਂ ਦਾ ਧੰਨਵਾਦ ਜੀ।